ਸਤਿ ਸ਼੍ਰੀ ਅਕਾਲ ਦੋਸਤੋ, ਅਗਰ ਤੁਸੀਂ ਕਿਸੇ ਕਿਸਮ ਦਾ ਨਸ਼ਾ ਕਰਨ ਦੇ ਆਦੀ ਹੋ, ਕਿਸੇ ਵੀ ਕਾਰਨ ਕਰਕੇ ਨਸ਼ਾ ਕਰਨ ਲੱਗ ਜਾਓ, ਤਾਂ ਇਹ ਵੀਡੀਓ ਤੁਹਾਡੇ ਲਈ ਆ। ਮੈਂ Dr.Sukhwinder Singh Gill ਪਿਛਲੇ ਬਾਈ ਸਾਲ ਤੋਂ ਆਯੁਰਵੈਦਿਕ ਦਵਾਈਆਂ ਰਾਹੀਂ ਆਪ ਜੀ ਦੀ ਸੇਵਾ ਕਰ ਰਿਹਾ ਹਾਂ ਤੇ ਅਨੇਕਾਂ ਤਰ੍ਹਾਂ ਦੀਆਂ ਸਮੱਸਿਆਵਾਂ ਤੋਂ ਪੀੜਤ ਮਰੀਜ਼ ਮੇਰੇ ਤੋਂ ਦਵਾਈ ਲੈ ਕੇ ਪਹਿਲਾਂ ਹੀ ਤਰ੍ਹਾਂ ਆਪਣਾ ਖੁਸ਼ਹਾਲ ਵਧੀਆ ਜੀਵਨ ਬਤੀਤ ਕਰ ਰਹੇ ਨੇ। ਦੋਸਤੋ, ਤੁਸੀਂ ਨਸ਼ੇ ਦੇ ਆਦੀ ਹੋ ਚੁੱਕੇ ਹੋ, ਨਸ਼ਾ ਛੱਡਣਾ ਚਾਹੁੰਦੇ ਹੋ ਜਾਂ ਨਸ਼ਾ ਛੱਡਿਆ ਨਹੀਂ ਜਾਂਦਾ, ਕੀ ਕਾਰਨ ਹੈ ਅਸੀਂ ਕਿਉਂ ਨਸ਼ੇ ਦੇ ਆਦੀ ਹੋ ਜਾਂਦੇ ਹਾਂ ਤੇ ਜਾਂ ਸਾਤੋਂ ਨਸ਼ਾ ਛੱਡਿਆ ਕਿਉਂ ਨਹੀਂ ਜਾਂਦਾ? ਜ਼ਿਆਦਾਤਰ ਜਿਹੜੇ ਨੌਜਵਾਨ ਸਾਥੀ ਨੇ ਉਹਨਾਂ ਵਿੱਚ ਨੱਬੇ ਪਰਸੈਂਟ ਤਾਂ ਇਹੀ ਗੱਲ ਹੁੰਦੀ ਆ ਵੀ ਉਹ ਆਪਣੀ ਸੈਕਸੁਅਲੀ ਐਕਟੀਵਿਟੀ ਨੂੰ ਇੰਪਰੂਵ ਕਰਨ ਲਈ, ਬੈੱਡ ਪਰਫਾਰਮੈਂਸ ਨੂੰ ਵਧਾਉਣ ਲਈ ਉਹ ਇਹ ਨਸ਼ੇ ਦੇ ਆਦੀ ਹੋ ਜਾਂਦੇ ਨੇ। ਪਰ ਮੁੜ ਕੇ ਇਹ ਸਮੱਸਿਆ ਉੱਥੇ ਦੀ ਉੱਥੇ ਖੜ੍ਹੀ ਰਹਿ ਜਾਂਦੀ ਆ ਤੇ ਨਸ਼ਾ ਇੱਕ ਤਰ੍ਹਾਂ ਦੀ ਹੋਰ ਉਹਨਾਂ ਨੂੰ ਇੱਕ ਬਿਮਾਰੀ ਲੱਗ ਜਾਂਦੀ ਆ। ਨਸ਼ੇ ਦੇ ਕਾਰਨ ਵੀਰਜ ਪਤਲਾ ਹੋ ਜਾਂਦਾ ਵਾ, ਕਮਜ਼ੋਰ ਹੋ ਜਾਂਦਾ ਵਾ। ਜੋ ਅਸੀਂ ਜਿਹੜੀ ਕਾਰਨ ਅਸੀਂ ਲੱਗੇ ਹੁੰਦੇ ਆ ਉਹ ਸਮੱਸਿਆ ਉੱਥੇ ਦੀ ਉੱਥੇ ਖੜ੍ਹੀ ਰਹਿ ਜਾਂਦੀ ਆ, ਨਸ਼ੇ ਦੇ ਆਦੀ ਜ਼ਰੂਰ ਹੋ ਜਾਂਦੇ ਆ। ਦੋਸਤੋ, ਇਹ ਇੱਕ ਐਸੀ ਬਹੁਤ ਹੀ ਘਿਨਾਉਣੀ ਬਿਮਾਰੀ ਆ ਜੋ ਸਾਨੂੰ ਚਿੰਬੜ ਜਾਵੇ, ਕਈ ਵਾਰੀ ਇਹ ਸਾਰਾ ਜੀਵਨ ਲੈ ਕੇ ਵੀ ਨਹੀਂ ਛੱਡਦੀ। ਇਹ ਬਹੁਤ ਘੱਟ ਨੌਜਵਾਨ ਹੁੰਦੇ ਨੇ ਜੋ ਸਮਾਂ ਰਹਿੰਦੇ ਇਹ ਚੀਜ਼ ਨੂੰ ਸਮਝ ਜਾਂਦੇ ਨੇ ਤੇ ਇਹਨੂੰ ਛੱਡ ਦਿੰਦੇ ਨੇ। ਕਿਸੇ ਵੀ ਤਰ੍ਹਾਂ ਦੀ ਦੇਖੋ ਨੋਰਮਲ ਜੀਵਨ ਬਤੀਤ ਕਰਨਾ ਚਾਹੀਦਾ। ਜਾਂ ਨੌਜਵਾਨਾਂ ਨੂੰ ਸਿਰਫ ਜਵਾਨੀ ਦਾ ਨਸ਼ਾ ਹੋਣਾ ਚਾਹੀਦਾ, ਕਿਸੇ ਵੀ ਕਿਸਮ ਦਾ ਇਹ ਤਰ੍ਹਾਂ ਦਾ ਨਸ਼ਾ ਨਹੀਂ ਵਰਤਣਾ ਚਾਹੀਦਾ। ਜ਼ਿਆਦਾਤਰ ਅਸੀਂ ਜ਼ਿਆਦਾਤਰ ਕਈ ਬੰਦੇ ਕੋਈ ਪੇਨ ਕਰਕੇ ਜਾਂ ਕੋਈ ਸਮੱਸਿਆ ਕਰਕੇ ਲੱਗ ਜਾਂਦੇ ਨੇ। ਆਖਰ ਹੈ ਕੀ ਚੀਜ਼ ਆ ਨਸ਼ਾ? ਦੇਖੋ, ਕੋਈ ਵੀ ਚੀਜ਼ ਬਣੀ ਆ, ਕੁਦਰਤ ਨੇ ਬਣਾਈ ਆ, ਤਾਂ ਇਹਦਾ ਕੋਈ ਕਾਰਨ ਹੁੰਦਾ। ਫੀਮ ਸੀ ਪਹਿਲਾਂ ਤੋਂ ਪੇਨ ਕਿਲਰ ਦੇ ਤੌਰ 'ਤੇ ਵਰਤੀ ਜਾਂਦੀ ਸੀ, ਕਿਉਂਕਿ ਫੀਮ ਦੇ ਵਿੱਚ ਚਲੋ ਕਿਸੇ ਨੂੰ ਇੱਕਦਮ ਖੜ੍ਹੇ ਪੈਰ ਕੋਈ ਪ੍ਰੋਬਲਮ ਹੋ ਗਈ, ਸਮੱਸਿਆ ਹੋ ਗਈ, ਦਰਦ ਸਹਾਰ ਨਹੀਂ ਹੁੰਦਾ, ਉਹਨੂੰ ਫੀਮ ਦਿੱਤੀ ਜਾਂਦੀ ਸੀ। ਅੱਜ ਕੱਲ੍ਹ ਜੋ ਮਾਡਰਨ ਸਾਇੰਸ ਵਿੱਚ ਵੀ ਜੋ ਪੇਨ ਕਿਲਰ ਤਿਆਰ ਕੀਤੀਆਂ ਜਾਂਦੀਆਂ ਨੇ, ਜ਼ਿਆਦਾਤਰ ਉਹ ਅਫੀਮ ਦੇ ਵਿੱਚੋਂ ਹੀ ਉਹੀ ਚੀਜ਼ ਅੱਗੇ ਤਿਆਰ ਕੀਤੀਆਂ ਜਾਂਦੀਆਂ ਨੇ। ਉਹਦਾ ਮਨੋਰਥ ਵੀ ਇਹੀ ਹੁੰਦਾ ਵੀ ਤੁਹਾਡੀ ਕਿਸੇ ਤਰ੍ਹਾਂ ਦੀ ਜੋ ਬਹੁਤ ਜ਼ਿਆਦਾ ਪੇਨ ਹੋ ਰਹੀ ਹੁੰਦੀ ਆ, ਕਿਸੇ ਵੀ ਸਮੇਂ ਕੋਈ ਸੱਟ ਵੱਜਣ ਕਾਰਨ ਜਾਂ ਕੋਈ ਆਪਰੇਸ਼ਨ ਜਾਂ ਕਿਸੇ ਵੀ ਕਰਕੇ ਤੁਹਾਨੂੰ ਉਹ ਚੀਜ਼ ਮੌਕੇ 'ਤੇ ਰਿਲੀਫ ਦੇਣ ਲਈ ਤੁਹਾਨੂੰ ਵਰਤੀ ਜਾਂਦੀ ਆ ਕਿ ਤੁਹਾਨੂੰ ਦਰਦ ਨਾ ਹੋਵੇ। ਪਰ ਜੇ ਤੁਸੀਂ ਤੁਹਾਨੂੰ ਵਧੀਆ ਲੱਗੇ, ਦੇਖੋ ਪਹਿਲੇ ਸਮੇਂ 'ਚ ਕਿਹਾ ਜਾਂਦਾ ਸੀਗਾ ਵੀ ਆਨੰਦ ਆ ਗਿਆ ਕਿਸੇ ਚੀਜ਼ ਨੂੰ ਲੈ ਕੇ। ਬੰਦਾ ਜਦੋਂ ਇੱਕ ਦੋ ਵਾਰੀ ਖਾਂਦਾ ਸੀ ਉਹ ਦਰਦ ਵੱਲ ਤਾਂ ਧਿਆਨ ਦਿੰਦਾ ਨਹੀਂ ਸੀਗਾ, ਉਹਨੂੰ ਐਂ ਹੁੰਦਾ ਸੀ ਚਲੋ ਆਨੰਦ ਆ ਗਿਆ ਤੇ ਉਹ ਚੀਜ਼ ਦਾ ਆਦੀ ਹੋ ਜਾਂਦਾ ਸੀ। ਜਿਵੇਂ ਹੁਣ ਅੱਜ ਕੱਲ੍ਹ ਕਹਿੰਦੇ ਡੋਪਾਮਾਈਨ ਰਿਲੀਜ਼ ਹੋ ਗਿਆ ਜੀ, ਆਨੰਦ ਆ ਰਿਹਾ ਵਾ, ਇਹ ਕਾਰਨ ਉਹੀ ਸੇਮ ਸਮੱਸਿਆ ਉਹੀ ਆ। ਦੇਖੋ, ਦਰਦ ਹੁੰਦੀ ਕੀ ਚੀਜ਼ ਆ? ਜਦੋਂ ਪਰਮਾਤਮਾ ਨੇ ਸਾਨੂੰ ਬਹੁਤ ਵੱਡੀ ਇੱਕ ਤਰ੍ਹਾਂ ਦੀ ਸਾਨੂੰ ਇੱਕ ਨਿਆਮਤ ਦਿੱਤੀ ਆ, ਜਦੋਂ ਸਾਡੇ ਕਿਸੇ ਵੀ ਤਰ੍ਹਾਂ ਕੋਈ ਦਰਦ ਹੁੰਦਾ ਵਾ ਤੇ ਸਾਨੂੰ ਦਿਮਾਗ ਨੂੰ ਇਹ ਸਿਗਨਲ ਜਾਂਦਾ, ਜੋ ਸਾਡੇ ਸੈੱਲ ਨੇ, ਸਾਡੇ ਤੱਤ ਨੇ, ਉਹ ਦਿਮਾਗ ਨੂੰ ਸਿਗਨਲ ਦਿੰਦੇ ਨੇ। ਨਹੀਂ ਤਾਂ ਦੇਖੋ ਕਿਸੇ ਦੀ ਕਿਸੇ ਚੀਜ਼ 'ਚ ਲੱਤ ਫਸ ਜਾਵੇ, ਬਾਂਹ ਫਸ ਜਾਵੇ, ਵੱਢੀ ਜਾਵੇ, ਬੰਦੇ ਨੂੰ ਪਤਾ ਹੀ ਨਾ ਲੱਗੇ। ਉਹ ਸਿਗਨਲ ਜਾਂਦਾ ਵੀ ਸਾਨੂੰ ਕਿਸੇ ਚੀਜ਼ ਦੀ ਤਕਲੀਫ ਆ, ਉਹ ਚੀਜ਼ ਦਾ ਹੱਲ ਕਰਨ ਦੀ ਖਾਤਰ ਸਿਗਨਲ ਜਾਂਦਾ। ਪਰ ਅਸੀਂ ਕੀ ਕਰਦੇ ਹਾਂ, ਜਿਵੇਂ ਪੇਨ ਕਿਲਰ ਲਈ ਜਾਂ ਅਸੀਂ ਅਫੀਮ ਵਗੈਰਾ ਕੋਈ ਵੀ ਚੀਜ਼ ਵਰਤ ਲਈ, ਅਸੀਂ ਉਹ ਚੀਜ਼ ਦੇ ਆਦੀ ਹੋ ਜਾਂਦੇ ਵੀ ਚਲੋ ਰਿਲੈਕਸ ਹੋ ਗਿਆ ਹੈਗਾ। ਅਸੀਂ ਉਹ ਦਰਦ 'ਤੇ ਕੰਮ ਨਹੀਂ ਕਰਦੇ ਵੀ ਇਹ ਜਿਹੜੀ ਤਕਲੀਫ ਹੋਈ ਆ ਜਾਂ ਸਾਨੂੰ ਸੋਜਸ਼ ਆਈ ਆ ਜਾਂ ਕੋਈ ਵੀ ਤਕਲੀਫ ਆ, ਇਹਨੂੰ ਕਿਵੇਂ ਠੀਕ ਕਰਨਾ। ਜਦ ਕਿ ਉਹ ਮੌਕੇ 'ਤੇ ਐਂਟੀਪੇਸ਼ਨ ਇਹੀ ਚੀਜ਼ ਹੁੰਦਾ ਵੀ ਇਹਨੂੰ ਠੀਕ ਕਰੋ, ਇਹ ਤੁਹਾਡੀ ਆਹ ਚੀਜ਼ 'ਤੇ ਸਮੱਸਿਆ ਵਾ। ਪਰ ਅਸੀਂ ਇੱਕ ਆਨੰਦ ਆਉਣ ਲੱਗ ਜਾਂਦਾ ਵਾ, ਅਸੀਂ ਉਹ ਚੀਜ਼ ਦੇ ਆਦੀ ਹੋ ਜਾਂਦੇ ਹਾਂ। ਕਿਸੇ ਵੀ ਕਾਰਨ ਕਰਕੇ, ਚਾਹੇ ਆਨੰਦ ਵਿੱਚ ਚਾਹੇ ਤੁਸੀਂ ਆਪਣੀ ਸੈਕਸੁਅਲ ਐਕਟੀਵਿਟੀ ਨੂੰ ਵਧੀਆ ਇੰਪਰੂਵ ਕਰਨ ਦੀ ਖਾਤਰ, ਬੈੱਡ ਪਰਫਾਰਮੈਂਸ ਵਧਾਉਣ ਦੀ ਖਾਤਰ ਜਾਂ ਕਿਸੇ ਵੀ ਕਰਕੇ, ਜਾਂ ਤੁਸੀਂ ਸੰਗਤ ਦੇ ਕਾਰਨ ਲੱਗ ਗਏ ਹੋ ਜਾਂ ਸਟੇਟਸ ਸਿੰਬਲ। ਇਹ ਕੋਈ ਸਟੇਟਸ ਸਿੰਬਲ ਨਹੀਂ ਹੁੰਦਾ। ਸਾਨੂੰ ਲੱਗਦਾ ਪਹਿਲਾਂ ਪਹਿਲਾਂ ਸਟੇਟਸ ਸਿੰਬਲ, ਪਰ ਜਦੋਂ ਅਸੀਂ ਇੱਕ ਤਰ੍ਹਾਂ ਦੇ ਆਦੀ ਹੋ ਜਾਂਦੇ ਹਾਂ, ਫਿਰ ਸਾਡੀ ਗਿਣਤੀ ਨਸ਼ੇੜੀਆਂ 'ਚ ਆਉਣ ਲੱਗ ਜਾਂਦੀ ਆ ਤੇ ਸਾਡੀ ਇੱਕ ਤਰ੍ਹਾਂ ਦਾ ਸਰੀਰ ਸਾਡਾ ਬਾਹਰੋਂ ਦੱਸਣ ਲੱਗ ਜਾਂਦਾ ਵੀ ਅਸੀਂ ਇਹ ਕਿਸੇ ਦਾ ਨਸ਼ਾ ਕਰਦੇ ਹਾਂ। ਇਹ ਬਹੁਤ ਨੁਕਸਾਨਦਾਇਕ ਚੀਜ਼ ਆ। ਐਚ ਬੀ ਬਿਲਕੁਲ ਖਤਮ ਕਰਨ ਦਾ, ਥੋੜ੍ਹੇ ਜਿਹਾ ਸੁਸਤੀ ਪਾ ਦਿੰਦਾ ਵਾ ਬੰਦੇ, ਸੈੱਲ ਦੇਖੋ ਤੱਤ ਖਤਮ ਹੋ ਜਾਂਦੇ ਨੇ ਜੋ ਸਾਡੇ ਐਕਟੀਵਿਟੀ ਵਾਲੇ ਵਧੀਆ ਸਾਨੂੰ ਪਰਫਾਰਮੈਂਸ ਦੇਣ ਵਾਲੇ ਹੁੰਦੇ ਨੇ, ਸਾਡੇ ਮਨ 'ਚ ਆਨੰਦ ਦੇਣ ਵਾਲੇ, ਉਹ ਤੱਤ ਖਤਮ ਹੋ ਜਾਂਦੇ ਨੇ। ਆਲਸ ਦਲਿੱਦਰ ਸਾਡੇ ਅੰਦਰ ਭਰ ਜਾਂਦੀ ਆ। ਇਸ ਲਈ ਦੇਖੋ, ਇਹ ਕੋਈ ਛੱਡਣਾ ਦੇ ਆਪਾਂ ਜੇ ਕਹਿ ਦਈਏ ਜਿਵੇਂ ਆਦੀ ਹੋ ਜਾਂਦੇ ਆ, ਐਦੀ ਆਪਾਂ ਛੱਡਣ ਦੇ ਵੀ ਆਦੀ ਹੋ ਜਾਂਦੇ ਆ। ਜੇ ਆਪਾਂ ਛੱਡਣਾ ਚਾਹੀਏ, ਦੇਖੋ ਮਨ ਇੱਕ ਐਸੀ ਚੀਜ਼ ਆ, ਸਾਡਾ ਮਨ ਵੀ ਨਿੱਤ ਨਵਾਂ ਬਣਦਾ, ਸਾਡੇ ਤੱਤ ਨਿੱਤ ਅਨੇਕਾਂ ਤੱਤ ਮਰਦੇ ਨੇ, ਜੰਮਦੇ ਨੇ ਸੈੱਲ ਸਾਡੇ। ਇਸ ਲਈ ਛੱਡਣਾ ਕੋਈ ਔਖਾ ਨਹੀਂ। ਇਹ ਨਹੀਂ ਹੈਗਾ ਵੀ ਇੱਕ ਵਾਰੀ ਸੈੱਲ ਸਾਡੇ ਜੀ ਆਦੀ ਹੋ ਗਏ, ਨਸ਼ੇੜੀ ਹੋ ਗਏ, ਹੋ ਨਹੀਂ ਸਕਦੇ। ਜਿਵੇਂ ਸਾਡਾ ਸਰੀਰ, ਜਿਵੇਂ ਸਾਡਾ ਮਨ ਆਦੀ ਹੋ ਜਾਂਦਾ ਨਸ਼ਾ ਕਰਨ ਦਾ, ਨਸ਼ੇ ਬਿਨਾਂ ਰਹਿ ਨਹੀਂ ਸਕਦੇ, ਉਸੇ ਤਰ੍ਹਾਂ ਸਾਡਾ ਮਨ ਜਾਂ ਸਾਡੇ ਤੱਤ, ਸਾਡਾ ਸਰੀਰ ਛੱਡਣ ਦਾ ਆਦੀ ਹੋ ਜਾਂਦਾ। ਇੱਕ ਵਾਰੀ ਹਿੰਮਤ ਕਰਕੇ ਛੱਡਣ ਵਾਲੇ ਪਾਸੇ ਨੂੰ ਚੱਲੀਏ, ਮੁੜ ਕੇ ਅਸੀਂ ਆਪਣੇ ਆਪ ਸਾਡਾ ਮਨ ਕਹਿੰਦਾ ਵਾ ਅਸੀਂ ਇਹ ਚੀਜ਼ ਛੱਡਣੀ ਆ। ਬਾਕੀ ਜੇ ਕਿਸੇ ਕਿਸਮ ਦੀ ਤੁਹਾਨੂੰ ਲੱਗਦਾ ਤੁਹਾਡੇ ਤੋਂ ਨਹੀਂ ਛੱਡਿਆ ਜਾਂਦਾ, ਜਾਂ ਤੁਸੀਂ ਮੇਰੇ ਕਿਸਮ ਕਿਸਮ ਦੀ ਰਾਏ ਲੈਣੀ ਆ, ਜਾਂ ਤੁਹਾਨੂੰ ਲੱਗਦਾ ਤੋੜ ਤਕਲੀਫ ਹੁੰਦੀ ਆ, ਜਾਂ ਸਾਨੂੰ ਆਹ ਚੀਜ਼ ਪ੍ਰੋਬਲਮ ਆ ਜੂ, ਜਾਂ ਸਾਨੂੰ ਕਿਸੇ ਕਿਸਮ ਦੀ ਕੋਈ ਕਮਜ਼ੋਰੀ ਆ ਜੂ ਸਰੀਰਕ ਜਾਂ ਮਰਦਾਨਾ ਜਾਂ ਕਿਸੇ ਤੌਰ ਤੇ ਵੀ ਦਿਮਾਗੀ ਤੌਰ ਤੇ, ਅਸੀਂ ਰਿਲੈਕਸੇਸ਼ਨ ਲੈਣ ਦੀ ਖਾਤਰ ਵਰਤਦੇ ਹਾਂ। ਨਹੀਂ, ਬਹੁਤ ਹੋਰ ਰਾਹ ਨੇ, ਬੜੇ ਵਧੀਆ ਤਰੀਕੇ ਨੇ। ਅਸੀਂ ਆਪਣੇ ਸਰੀਰ ਨੂੰ ਥਕਾ ਕੇ ਕੰਮ ਕਰਕੇ ਵਧੀਆ ਤਰੀਕੇ ਨਾਲ ਰਿਲੈਕਸ ਹੋ ਸਕਦੇ ਹਾਂ, ਨੀਂਦ ਬਹੁਤ ਸੋਹਣੀ ਆਉਂਦੀ ਆ। ਇਹ ਇੱਕ ਆਲਸਪਣਾ ਹੁੰਦਾ ਵਾ ਤੇ ਹੋਰ ਸਾਡੇ 'ਚ ਆਲਸਪਣਾ ਵੱਧ ਜਾਂਦਾ ਵਾ। ਸੋਹਣਾ ਜੀਵਨ ਬਤੀਤ ਕਰੋ, ਐਕਸਰਸਾਈਜ਼ ਕਰੋ, ਸਰੀਰ ਨੂੰ ਥਕਾਓ, ਵਧੀਆ ਖੁਰਾਕ ਖਾਓ ਤਾਂ ਕਿ ਤੁਹਾਨੂੰ ਇਹ ਚੀਜ਼ ਦੀ ਲੋੜ ਨਾ ਪਵੇ। ਨੌਜਵਾਨ ਨੂੰ ਨੌਜਵਾਨੀਆਂ ਹੀ ਮੰਨਣੀਆਂ ਚਾਹੀਦੀਆਂ ਨੇ। ਇਹ ਤਾਂ ਹੁੰਦਾ ਕੋਈ ਬਹੁਤ ਹੀ ਜ਼ਿਆਦਾ ਬਜ਼ੁਰਗ ਜਾਂ ਬਿਮਾਰ ਬੰਦਾ ਹੁੰਦਾ ਜਿਹਨੂੰ ਇਹ ਚੀਜ਼ ਦੀ ਲੋੜ ਹੁੰਦੀ ਆ ਵੀ ਸਰੀਰ ਪੇਨ ਬਹੁਤ ਜ਼ਿਆਦਾ, ਵੀ ਚਲੋ ਐਂ ਹੁੰਦਾ ਵੀ ਇੱਕ ਰਾਤ ਭਰ ਬੈੱਡ 'ਤੇ ਕੁਰਲਾਉਣ ਨੂੰ ਬਜ਼ੁਰਗ ਬੰਦਾ ਚੀਜ਼ ਵਰਤ ਲਵੇ, ਉਹਦੇ ਲਈ ਚੀਜ਼ਾਂ ਪਰਮਾਤਮਾ ਨੇ ਬਣਾਈਆਂ ਹੁੰਦੀਆਂ। ਨੌਜਵਾਨਾਂ ਲਈ ਤਾਂ ਬਹੁਤ ਸੋਹਣੀਆਂ ਖੁਰਾਕਾਂ ਪਈਆਂ ਨੇ। ਜਵਾਨੀਆਂ ਮਾਣੋ, ਵਧੀਆ ਤਰੀਕੇ ਨਾਲ ਉਹ ਗੱਲ ਕਰੋ। ਜੇ ਤੁਹਾਨੂੰ ਲੱਗਦਾ ਵੀ ਤੁਸੀਂ ਨਸ਼ਾ ਛੱਡਣਾ ਚਾਹੁੰਦੇ ਹੋ, ਤੁਹਾਡਾ ਮਨ ਬਣ ਗਿਆ ਵਾ, ਪਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਤੁਹਾਡੇ ਮਨ 'ਚ ਕੋਈ ਹੈਗੀ ਆ ਵੀ ਇਹ ਸਾਨੂੰ ਲੱਗਦਾ ਵੀ ਐਂ ਹੋ ਜਾਊਗਾ ਜਾਂ ਤੋੜ ਤਕਲੀਫ ਕਿਸੇ ਕਿਸਮ ਦੀ ਤੁਹਾਡੇ ਮਨ ਦੇ ਵਿੱਚ ਕੋਈ ਵਹਿਮ ਆ, ਤਾਂ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ, ਮੇਰੇ ਤੋਂ ਦਵਾਈ ਲੈ ਸਕਦੇ ਹੋ ਤੇ ਵਧੀਆ ਜੀਵਨ ਬਤੀਤ ਕਰ ਸਕਦੇ ਹੋ। ਮੇਰਾ ਨੰਬਰ ਨੋਟ ਕਰ ਲਓ, double nine one four five zero triple seven nine, ਨੜਿਨਵੇਂ ਇੱਕ ਪੰਤਾਲੀ ਜ਼ੀਰੋ ਸਤੱਤਰ ਉਨਾਸੀ। ਧੰਨਵਾਦ।